ਰਹੇ ਹਾਂ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਚੋਲੇ ਦੇ। ਇਹ ਚੋਲਾ ਸੰਤ ਗਿਆਨੀ ਤੇਜਾ ਸਿੰਘ ਜੀ, ਸੰਤ ਪਰਮਜੀਤ ਸਿੰਘ ਜੀ ਦੇ ਪਿਤਾ ਜੀ, ਉਹ ਜਦੋਂ ਭੈਣੀ ਸਾਹਿਬ ਗਏ ਤੇ ਮਾਤਾ ਚੰਦ ਕੌਰ ਜੀ ਨੇ ਪਿਆਰ ਦੀ ਨਿਸ਼ਾਨੀ ਵਜੋਂ ਇਸ ਪਰਿਵਾਰ ਨੂੰ ਇਹ ਬਖਸ਼ਿਸ਼ ਕਰਕੇ ਇਹ ਚੋਲਾ ਜਿਹੜਾ ਸੀ ਇਹ ਭੇਂਟ ਕੀਤਾ ਤੇ ਇਸ ਪਰਿਵਾਰ ਨੇ ਉਦੋਂ ਦਾ ਇਹ ਚੋਲਾ ਜਿਹੜਾ ਸਾਂਭ ਕੇ ਰੱਖਿਆ ਹੋਇਆ। ਤੇ ਬਾਅਦ ਦੇ ਵਿੱਚ ਗਿਆਨੀ ਜੀ ਨੂੰ ਸਤਿਗੁਰੂ ਜੀ ਨੇ ਦਰਸ਼ਨ ਦੇ ਕੇ ਹੁਕਮ ਕੀਤਾ, ਸਾਰੀ ਮਰਿਆਦਾ ਦੱਸੀ ਕਿ ਇਸ ਚੋਲੇ ਨੂੰ ਸੰਗਰਾਂਦ ਵਾਲੇ ਦਿਨ ਧੂਫ ਧਖਾਉਣੀ ਹੈ, ਤੁਸੀਂ ਆਪ ਦਰਸ਼ਨ ਕਰਨਾ ਹੈ, ਮੱਥਾ ਟੇਕਣਾ ਹੈ, ਇਹਦੀ ਸਾਂਭ ਸੰਭਾਲ ਰੱਖਣੀ ਹੈ, ਇਹਦਾ ਸਤਿਕਾਰ ਕਰਨਾ ਹੈ। ਆਓ ਆਪਾਂ ਦਰਸ਼ਨ ਕਰਦੇ ਹਾਂ। ਸੰਜੀ ਸਾਨੂੰ ਦਰਸ਼ਨ ਕਰਵਾਉਂਦੇ ਨੇ ਚੋਲੇ ਦੇ।
ਹਮ।
ਸਤਿਗੁਰੂ ਪ੍ਰਤਾਪ ਸਿੰਘ ਜੀ ਦੀ ਮਾਲਾ ਵੀ ਸੱਚੇ ਪਾਤਸ਼ਾਹ ਜੀ, ਮਾਲਾ ਸਤਿਗੁਰੂ ਜਗਜੀਤ ਸਿੰਘ ਜੀ ਦੀ।
ਇਹ ਮਾਲਾ ਸਤਿਗੁਰੂ ਜਗਜੀਤ ਸਿੰਘ ਜੀ ਦੇ, ਇਹ ਬੈਂਕਾਕ ਦੇ ਉੱਥੋਂ ਜਿਹੜੇ ਅਹ, ਬਣਾ ਕੇ ਦਿੰਦੇ ਆ। ਇਹ ਉਹਨਾਂ ਨੇ ਸਤਿਗੁਰੂ ਜੀ ਨੇ ਆਪ ਭਜਨ ਕੀਤਾ ਮਾਲਾ ਤੇ, ਤੇ ਇਹ ਬਖਸ਼ਿਸ਼ ਕੀਤੀ ਹੈ।
ਠੀਕ ਠੀਕ।
ਤੇ ਇਹ ਸਤਿਗੁਰੂ ਜੀ ਦੇ ਵਾਲ ਨੇ।
ਅੱਛਾ, ਇਹ ਕੇਸ ਨੇ ਇਹਦੇ ਵਿੱਚ ਸੱਚੇ ਪਾਤਸ਼ਾਹ।
ਹਾਂਜੀ ਹਾਂਜੀ।
ਠੀਕ ਠੀਕ।
ਤੇ ਆਹ ਜਿਹੜੀ ਤਸਵੀਰ ਹੈ, ਇਹ ਸਤਿਗੁਰੂ ਜੀ ਦਾ ਚੋਲਾ ਜਿਹਦਾ ਪਾਇਆ ਹੋਇਆ ਉਹ ਤਸਵੀਰ
ਥੋੜਾ ਨੇੜੇ ਕਰ ਲਓ। ਇਹ ਜਿਹੜਾ ਚੋਲਾ ਇਸ ਫੋਟੋ ਦੇ ਵਿੱਚ ਸਤਿਗੁਰੂ ਜੀ ਪਾਇਆ ਹੋਇਆ, ਇਹ ਬਿਲਕੁਲ ਉਸੇ ਤਰ੍ਹਾਂ ਦਾ ਉਹੀ ਹੈ।
ਉਹੀ ਹੈ ਤਾਂ।
ਹਾਂਜੀ।
ਤੇ ਇਹ ਚੋਲਾ ਸਤਿਗੁਰੂ ਜੀ ਦਾ,
ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਸਰੀਰ ਕਰਕੇ ਬਹੁਤ ਜ਼ਿਆਦਾ ਬਲਵਾਨ ਸਨ।
ਲੰਬੇ ਕਿੰਨੇ।
ਅਹ ਕੰਨਾਂ ਨੂੰ ਫੜ ਕੇ ਦੂਰੋਂ ਭੱਜ ਕੇ ਆਉਣਾ ਤੇ ਛਾਲ ਮਾਰ ਕੇ ਘੋੜੇ ਤੇ ਸਵਾਰ ਹੋ ਜਾਂਦੇ ਸਨ।
ਹਮ।
ਤੇ ਆਪਾਂ ਚੋਲੇ ਨੂੰ ਵੇਖ ਕੇ ਅੰਦਾਜ਼ਾ ਲਾ ਸਕਦੇ ਹਾਂ, ਕਲੀਆਂ ਵਾਲਾ ਇਹ ਚੋਲਾ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਦਾ ਕਿੰਨਾ ਸੋਹਣਾ ਹੈ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਭਜਨ ਕਰਨ ਦੇ ਨਾਲੋਂ ਸਰੀਰ ਨੂੰ ਨਰੋਏ ਰੱਖਣ ਦੀ ਜ਼ਿਆਦਾ ਅਹਿਮੀਅਤ ਦਿੰਦੇ ਸਨ ਸੱਚੇ ਪਾਤਸ਼ਾਹ। ਸਤਿਗੁਰੂ ਜੀ ਆਪ ਵੀ ਬਹੁਤ ਕਸਰਤ ਕਰਿਆ ਕਰਦੇ ਸਨ। ਤੇ ਇਹ ਬਹੁਤ ਸੁੰਦਰ ਚੋਲਾ, ਇਹਦਾ ਦਰਸ਼ਨ ਕਰਕੇ ਸਾਰੀਆਂ ਸੰਗਤਾਂ ਇਹਦਾ ਦਰਸ਼ਨ ਕਰਨ, ਦਰਸ਼ਨ ਕਰਕੇ ਮਨ ਨੂੰ ਸ਼ਾਂਤ ਆਉਂਦੀ ਹੈ। ਸਭ ਇੱਕ ਵਾਰ ਗੱਜ ਕੇ ਕਹੋ, ਧੰਨ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ।
ਧੰਨ ਸਤਿਗੁਰੂ ਪ੍ਰਤਾਪ ਸਿੰਘ।
ਧੰਨ ਸਤਿਗੁਰੂ।